ਬਲੋਕ ਡੇਰਾ ਬਾਬਾ ਨਾਨਕ ਦੀਆਂ ਢਨਵੇਂ ਹੜਪਰਵਾਵਿਤ ਪਿੰਡਾਂ ਦੀ ਪੰਚਾਇਤਾਂ ਨੂੰ ਸਫਾਈ ਲਈ ਵਿਧਾਇਕ ਰੰਦਾਵਾ ਨੇ ਵੰਡੇ 2-2 ਲੱਖ ਰਕਮ ਦੀ ਚੈੱਕ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਆਓ ਸੁਣਦੇ ਹਾਂ ਵੀਡੀਓ ਬਲੌਗ ਡੇਰਾ ਬੱਜਾ ਨਾਲ ਚਾਏ ਆਂ ਮੈਂ ਪਿਛਲੇ ਦਿਨੀ ਜਿਹੜੀਆਂ ਗੱਲਚਾਂ ਕਰਕੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਪ੍ਰਭਾਵ ਸਿਗੇ ਉਹਨਾਂ ਪਿੰਡਾਂ 'ਚ ਬਹੁਤ ਸਾਰੇ ਹੜਾ ਕਾਰਜ ਮਤਲਬ ਹੋਇਆ ਸਫਾਈ ਨੂੰ ਲੈ ਕੇ ਜਾਂ ਹੋਰ ਛੋਟੀਆਂ ਮोटा ਕੰਮ ਜਿਹੜਾ ਸੀਗਾ ਉਹਦਾ ਲੈ ਕੇ ਉਹਦੇ ਸਬੰਧ 'ਚ ਮੁੱਖ ਮੰਤਰੀ ਸਰਦਾਰ ਤੁਗਵਾਨ ਜਗਮਾਨ ਜੀ ਦੀ ਘਾਇਚ ਜਿਹੜਾ ਫੈਸਲਾ ਕੀਤਾ ਗਿਆ ਕਿ ਉਹਨਾਂ ਹਰ ਪਿੰਡ ਨੂੰ 2-2 ਲੱਖ ਰੁਪਏ ਆਪਾਂ ਸਫਾਈ ਵਜੋਂ ਦਿੱਤਾ ਪਰ ਉਹ ਸਾਰੇ 98 ਸੀਗੇ ਪਿੰਡ ਜਿਹੜੇ 18 ਬਲਾਸਤੇ ਉਹਨਾਂ ਸਾਰੇ ਸਰਪੰਚਾਂ ਨੂੰ ਅੱਜ ਬੁਲਾ ਕੇ 2 ਲੱਖ ਰੁਪਏ ਦੇ ਜਿਹੜੇ ਚੈੱਕ ਲੈਟਰ ਨਾ ਬੰਦੇ ਤੇ ਉਹਨਾਂ ਦੇ ਸਾਰਿਆਂ ਦੇ ਖਾਤਿਆਂ 'ਚ ਅੱਜ ਜਿਹੜਾ ਪੈਸੇ 2 ਲੱਖ ਰੁਪਏ ਸਵਾਈਏ ਉਸ ਵਾਸਤੇ ਬਾਗਾ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਰਪੰਚ ਜੇ ਉਸ ਤੋਂ ਬਾਅਦ ਦੇ ਪੈਸੇ ਦਿੱਤੇ ਨੇ ਉਹ ਸਹੀ ਤਰੀਕੇ ਤੇ ਸਹੀ ਜਗ੍ਹਾ ਪੈਸੇ ਲੱਗੇ ਕਿ ਸਰਪੰਚੇ ਤੋਂ 2 ਲੱਖ ਦਾ ਕਿਹੜੇ-ਕਿਹੜੇ ਕਾਰਜ ਕਰਨੇ ਪਿੰਡਾਂ ਆ ਬਿਲਕੁਲ ਸਫਾਈ ਦਾ ਹੀ ਹੈ ਜੀ ਇਹ 2 ਲੱਖ ਸਿਰਫ ਸਫਾਈ ਵਾਸਤੇ ਦਿੱਤਾ ਚਾਹੇ ਫੌਜ ਮਸ਼ੀਨਾਂ ਦੇ ਵਿੱਚ ਆਪਣਾ ਮੱਖਰ ਮਾਰ ਲੈਣਾ ਕੁਝ ਵੀ ਕਿਸੇ ਤਰ੍ਹਾਂ ਦੀ ਸਫਾਈ ਹੋਵੇ ਪਿੰਡਾਂ ਜਾਂ ਸਕੂਲਾਂ ਦੇ ਵਿੱਚ ਚਾਹੇ ਸਕੂਲਾਂ ਦੀ ਸਫਾਈ ਕਰਾਲਾ ਚਾਹੇ ਪਿੰਡਾਂ ਚ ਰੂੜੀਆਂ ਕਚਰਾ ਕੁਝ ਵੀ ਪਿਆ ਉਹ ਸਫਾਈ ਵਾਸਤੇ ਜਿੱਥੇ ਮਰਜ਼ੀ ਖਰਚ ਦੇ ਜੇ ਸਿਵੀ ਲਾਉਣ ਜੇ ਸਿਵੀ ਲਾਂ ਲੈ ਕੇ ਜਿੱਥੇ ਵੀ ਗੰਦਗੀ ਪਈ ਆ ਜੋ ਵੀ ਕੁਝ ਹੈਗਾ ਇਹ 2 ਲੱਖ ਰੁਪਏ ਨਾਲ ਸਫਾਈ ਜਿਹੜੀ ਆ ਪਿੰਡਾਂ ਚ ਤਾਂ ਮੇਰੇ ਖਾਲ 2 ਲੱਖ ਰੁਪਏ ਨਾਲ ਪਿੰਡ ਚ ਸਫਾਈ ਦਾ ਮੇਰੇ ਕਚਰਾਵਲੀ ਬਚਣਾ ਚਾਹੀਦਾ 2 ਲੱਖ ਰੁਪਏ ਬਹੁਤ ਹੁੰਦਾ ਸਫਾਈ ਵਾਸਤੇ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਪਿੰਡਾਂ ਚ ਸਫਾਈ ਜਿਹੜੀ 2 ਲੱਖ ਦਾ ਬਿਲਕੁਲ ਸਾਫ਼ ਸੁਥਰਾ ਹੋਵੇ ਸੀਐਮ ਸਾਹਿਬ ਆ ਰਹੇ ਨੇ ਕਿਹਦੇ ਨਾਲ ਅੱਬੇ ਕੋਲ ਸੀਐਮ ਸਾਹਿਬ ਆ ਰਹੇ ਨੇ ਜੀ ਵਿਸਾ ਬਣਾ ਰਹੇ ਨੇ ਆਪਾਂ ਜਗ੍ਹਾ ਦੀ ਸਿਲੈਕਸ਼ਨ ਕਰ ਰਹੇ ਹਾਂ ਕਿ ਕਿਹੜੀ ਜਗ੍ਹਾ ਉਹਨਾਂ ਦਾ ਪ੍ਰੋਗਰਾਮ ਹੈ ਸ਼ਨੀਵਾਰ ਜਿਹੜਾ ਸੀਐਮ ਸਾਹਿਬ ਜਿਹੜਾ ਡੇਰਾ ਬਣਾਣਗੇ ਕਿਨੇ ਦਿਨ ਤੱਕ ਨੇਰੇ ਆਣਗੇ ਅੱਜ 95 ਪਿੰਡਾਂ ਨੂੰ ਜਿਹੜੇ ਚੱਕ 2-2 ਲੱਖ ਰੁਪਏ ਦੇ ਬਿਲਕੁਲ ਸਹੀ ਵਾਹ ਹਾਂਜੀ ਮੈਂ ਪਿੰਡ ਸਾਦਾਵਾਲੀ ਤੋਂ ਕਰਨਜੀਤ ਕੌਰ ਬੋਲਣ ਦੇ ਇਹ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਕਿਉਂਕਿ ਇਹ ਜੋ ਵੀ ਪਹਿਲਾਂ ਪੁਆਏ ਆ ਜੋ ਵੀ ਕੁਝ ਹੁੰਦਾ ਰਿਹਾ ਵਾ ਨਾ ਸਵਰੋਧੀ ਹੁੰਦਾ ਰਿਹਾ ਨਾ ਸਭ ਬਹੁਤ ਜ਼ਿਆਦਾ ਹਰ ਇੱਕ ਪਾਰਟੀ ਨੇ ਲਿਆਂਦਾ ਵਾ ਪਰ ਹਾਨੂੰ ਉਹਨਾਂ ਨੂੰ ਸਕੋਨ ਮਿਲਿਆ ਜਦੋਂ ਇਹ ਪਾਰਟੀ ਨਾਲ ਜੁੜੇ ਆ ਤੇ ਸਾਡੇ ਪਿੰਡ ਵੀ ਬਹੁਤ ਸੁਰੱਖਿਅਤ ਹੋਈ ਆ ਤੇ ਹਰ ਇੱਕ ਥਾਵਾਂ ਤੇ ਹੋਈ ਆ ਤਾਂ ਇਹੇ ਹੀ ਵੀਲ ਕਰਦੇ ਆਂ ਬਈ ਸਰਕਾਰਾਂ ਇਹੋ ਹੀ ਆਉਣ ਤੇ ਇੰਨਾ ਦਾ ਇਹ ਧੰਨਵਾਦ ਕਰਾਂਗੇ ਤੇ ਇੰਨਾ ਦਾ ਹੀ ਸਾਥ ਤਾਂਗੇ ਜੋ ਵੀ ਪੈਸੇ ਲੱਗੇ ਨਹੀਂ ਮਿਲਦੇ ਹੁੰਦੇ ਪਰ ਹੁਣ ਖਰਾਬਾ ਵੀ ਬਹੁਤ ਵਧੀਆ ਮਿਲਿਆ ਤੇ ਜੋ ਵੀ ਸਰਕਾਰੇ ਹੁਣ ਅੱਜ ਟੀਮ ਚੱਲੀ ਹੈਗੀ ਬਹੁਤ ਵਧੀਆ ਵਾ ਤੇ ਅਸੀਂ ਤੈਹਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਆਂ ਤੇ ਇਹ ਪਾਰਟੀ ਨਾਲ ਜੁੜ ਕੇ ਰਾਂਗੇ ਤੇ ਕੰਮ ਕਰਾਂਗੇ ਸਮਾਜ ਸੇਵਾ ਅੱਜ ਕਿੰਨੇ ਰੱਖਵਾ ਦਿੱਤਾ ਅੱਜ 2 ਲੱਖ ਦਾ ਚੈੱਕ ਮਿਲਿਆ ਅੱਗੇ ਵੀ ਇਹਨਾਂ ਨੇ ਕਿੱਲਾਂ ਦੇ ਸਾਥ ਨਾਲ ਹੀ ਪੈਲੀਆਂ ਦਾ ਮਾਜਵਾ ਦਿੱਤਾ ਵਾ 22000 ਪੀਆਇਕ ਕਿਲੇ ਦਾ ਮਿਲਿਆ ਹਰ ਕਿਸਾਨ ਬਹੁਤ ਵਧੀਆ ਵਾ ਉਹਨਾਂ ਨੂੰ ਖੁਸ਼ੀ ਗਈ ਹੈ ਤੇ ਉਹਨਾਂ ਦਾ ਘਰ-ਬਾਰ ਤੇ ਤੁਹਾਨੂੰ ਪਤਾ ਹੈ ਕਿੰਨਾ ਨੁਕਸਾਨ ਹੋਇਆ ਪਾਣੀ ਆਉਣ ਕਰਨਾ ਸਾਡਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹ ਟਿੰਡ ਸਾਦਾ ਵਾਲੀ ਤੇ ਤੇ ਅਸੀਂ ਹੁਣ ਇਹ ਵੀ ਟੀਲ ਕਰਦੇ ਆਂ ਕਿ ਚਲੋ ਸਰਕਾਰਾਂ ਜੋ ਵੀ ਸੰਯੋਗ ਦੇਣ ਰਹੀਆਂ ਵਾ ਵਧੀਆ ਵਾ ਪਰ ਇਹਨਾਂ ਨੂੰ ਤਾਂ ਥੋੜਾ ਹੀ ਜਾ ਮੂ ਹੈ ਆਉਂਦੇ ਆ ਗਿਆ ਸਰਕਾਰ ਕਿੰਨਾ ਕਿੰਨੇ ਟਾਈਮ ਦੇ ਆਈਆਂ ਵਾ ਤੇ ਸਾਨੂੰ ਉਹਨਾਂ ਤੋਂ ਕੋਈ ਲਾਭ ਨਹੀਂ ਹੋਇਆ ਪਰ ਹੁਣ ਅਸੀਂ ਬਹੁਤ ਕੋਚਿਆ ਇਹ ਸਰਕਾਰ ਦੇ ਨਾਲ ਜੁੜ ਕੇ ਵੈਗ ਠੀਕਾ ਖਾਲਸਾ ਵੈਗ ਠੀਕਾ ਪੀਰਾ ਸਿੰਘ ਸਰਪੰਚ ਪਿੰਡ ਪੰਦਰਾਲੀ ਖੁਰਦ ਤੋਂ ਅੱਜ ਜਿਹੜਾ ਪ੍ਰੋਗਰਾਮ ਹੋਇਆ ਏ 99 ਪਿੰਡਾਂ ਦਾ 2-2 ਲੱਖ ਰੁਪਇਆ ਪੰਜਾਬ ਸਰਕਾਰ ਨੇ ਪਿੰਡਾਂ ਦੇ ਸਾਸ ਸਭਾਈਆਂ ਵਾਸਤੇ ਦਿੱਤਾ ਏ ਤੇ ਅਸੀਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹ ਹਰ ਭਿਰਤਾ ਪਿੰਡਾਂ ਨੂੰ ਇਹ 2-2 ਲੱਖ ਰੁਪਈਆ ਸਾਫ ਸਫਾਈ ਵਾਸਤੇ ਦਿੰਦਾ ਹੈ। ਹਾਂਜੀ। ਅੰਮ੍ਰਿਤਵਾਇਗਰ ਜਿੱਕਾ ਖਾਲਸਾ ਵਾਇਗਰ ਜਿੱਗੀ ਫਤਿਹ। ਮੇਰਾ ਨਾਮ ਜਗਰਾਸ ਸਿੰਘ ਪਿੰਡ ਰਤੜਛੱਟੜ। ਅੱਜ ਜੋ ਮੀਟਿੰਗ ਦਫ਼ਤਰ ਪ੍ਰੋਗਰਾਮ ਹੋਇਆ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ 18 ਬਲਾਕ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਪਿੰਡ ਪ੍ਰਭਾਵਿਤ ਹੋਏ ਸੀ ਜਿਨ੍ਹਾਂ ਨਾਲ ਪਿੰਡਾਂ ਦੀਆਂ ਗਲੀਆਂ ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਇੱਕ ਇਤਿਹਾਸਿਕ ਫੈਸਲਾ ਕੀਤਾ ਆਮ ਆਦੀ ਪਾਰਟੀ ਮਾਨ ਸਰਕਾਰ ਨੇ ਭਗਵੰਤ ਮਾਨ ਜੀ ਦੇ ਅਹਿਮ ਇਹਟ ਅੱਜ ਐਮਐਲਏ ਗੁਰਦੀਪ ਸਿੰਘ ਰੰਧਾਵਾ ਜੀ ਨੇ ਸਾਰੇ ਪਿੰਡਾਂ ਦੇ ਮੋਦਗਿਰ ਸਰਪੰਚਾਂ ਨੂੰ ਅੱਜ 2-2 ਲੱਖ ਰੁਪਏ ਦੇ ਚੱਕ ਵੰਡੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਇਹ ਇਤਿਹਾਸਿਕ ਫੈਸਲਾ ਲੈ ਕੇ ਪਿੰਡਾਂ ਦੀ ਬਾਹ ਫੜੀ ਸਰਪੰਚਾਂ ਦੀ ਬਾਹ ਫੜੀ ਪੰਚਾਇਤਾਂ ਦੀ ਬਾਹ ਫੜੀ ਇੱਕ ਵਾਰੀ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ